ਪਠਾਨਕੋਟ ਦਾ ਖੱਡੀ ਨਾਲਾ ਪਹਾੜਾਂ 'ਚ ਹੋ ਰਹੀ ਬਰਸਾਤ ਦੀ ਵਜ੍ਹਾ ਨਾਲ ਪੂਰੇ ਉਫਾਨ ਤੇ ਹੈ ਅਤੇ ਪਾਣੀ ਦਾ ਬਹਾਵ ਇੰਨਾ ਤੇਜ਼ ਹੈ ਕਿ ਲੋਕ ਇਸ ਪਾਰ ਤੋਂ ਜਾਣ ਤੋਂ ਵੀ ਕਤਰਾ ਰਹੇ ਨੇ। ਦੱਸ ਦਈਏ, ਜਿਸ ਦੇ ਚੱਲਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਨਾਲਾ ਪਹਾੜਾਂ ਦੇ ਪਾਣੀ ਦੇ ਨਾਲ ਭਰਿਆ ਹੋਇਆ ਹੈ। ਪਾਣੀ ਪੁਲ ਦੇ ਉੱਪਰ ਦੀ ਵਗਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਸੰਬੰਧੀ ਜਦ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਸ ਸਾਲ ਨਹੀਂ ਬਲਕਿ ਪਿਛਲੇ ਸਾਲਾਂ ਤੋਂ ਅਜਿਹੇ ਹਾਲਾਤ ਬਣੇ ਹੋਏ ਨੇ। ਕਈ ਵਾਰ ਇਸ ਨਾਲ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਗਿਆ, ਪਰ ਪ੍ਰਸ਼ਾਸਨ ਵੱਲੋਂ ਇਸ ਦਾ ਕੋਈ ਸਥਾਈ ਹੱਲ ਨਹੀਂ ਕੱਢਿਆ ਗਿਆ। ਉਹਨਾਂ ਕਿਹਾ ਕਿ ਇਸ ਨਾਲੇ ਤੋਂ ਉਸ ਪਾਰ ਲੋਕਾਂ ਨੂੰ ਘਰ ਦਾ ਸਮਾਨ ਲੈ ਕੇ ਜਾਣਾ ਪੈਂਦਾ ਹੈ, ਪਰ ਇਸ ਸਾਲ ਪਾਣੀ ਦਾ ਵਹਾਵ ਦੇ ਨਾਲ ਹੁਣ ਘਰਾਂ ਵਿੱਚੋਂ ਨਿਕਲ ਨਹੀਂ ਸਕਦੇ। ਉਹਨਾਂ ਮੁੜ ਇੱਕ ਵਾਰ ਫੇਰ ਹਰ ਸਾਲ ਦੀ ਤਰ੍ਹਾਂ ਲੋਕਲ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ, ਇਸ ਪੁਲੀ ਦਾ ਕੋਈ ਸਥਾਈ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਜਾਣ ਵਾਲੀਆਂ ਪਰੇਸ਼ਾਨੀਆਂ ਤੋਂ ਨਿਜਾਤ ਮਿਲ ਸਕੇ।
ਔਰ ਇਹ ਨਾਲਾ ਜਿਹੜਾ ਪਾਣੀ ਕਾਫੀ ਉਫਾਨ ਤੇ ਹੈਗਾ।
ਇਹ ਕਾਫੀ ਦੇਰ ਤੋਂ ਜੀ, ਕਮ ਸੇ ਕਮ 8-10 ਸਾਲ ਦੇ ਵਿੱਚੋਂ ਨਾ ਇਹ ਪਾਣੀ ਅੱਧਾ ਹੀ ਆ ਜਾਂਦਾ। ਨਾਲ ਕਾਲਜ ਹੈਗਾ ਆ, ਨਾਲ ਇੱਧਰੋਂ ਕਾਫੀ ਪਿੰਡ ਲੱਗਦੇ ਨੇ। ਇਹ ਜਿਸਲੇ ਬਰਸਾਤ, ਥੋੜ੍ਹੀ ਜਿਹੀ ਬਰਸਾਤ ਹੁੰਦੀ ਹੈ, ਉਫਾਨ ਉੱਤੇ ਆ ਜਾਂਦਾ ਨਾਲਾ। ਉਸ ਤੋਂ ਬਾਅਦ ਕਈ ਇੱਥੇ ਹਾਦਸੇ ਹੋ ਚੁੱਕੇ ਨੇ, ਕੋਈ ਦੋ ਚਾਰ ਆਦਮੀ ਕੈਜੂਅਲਟੀ ਵੀ ਹੋ ਚੁੱਕੀ ਉਹਨਾਂ ਦੀ। ਉਹਦੇ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੀ ਜਲਦੀ ਜਲਦੀ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਕਈ ਵਾਰ ਕਹਿ ਚੁੱਕੇ ਆ ਮੰਤਰੀ ਸਾਹਿਬ ਨੂੰ ਵੀ, ਪਰ ਇਹ ਤੇ ਕੋਈ ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ ਵੀ ਕਿ ਜਲਦੀ ਤੋਂ ਜਲਦੀ ਇਹਦਾ ਕਿੰਨਾ ਲੈਂਦੇ ਆ, ਕੋਈ ਪੁਲ ਪਾਇਆ ਜਾਵੇ ਜਾਂ ਕੋਈ ਰਾਹਤ ਦਿੱਤੀ ਜਾਵੇ। ਇਸ ਕਰਕੇ ਕਾਫੀ ਦੇਰ ਦੂਰ ਜਾ ਕੇ, ਘੁੰਮ ਕੇ, ਸਾਨੂੰ ਚੱਕਰ ਲਾ ਕੇ 2-2.5 ਕਿਲੋਮੀਟਰ ਦਾ ਫਿਰ ਸਾਨੂੰ ਜਾਣਾ ਆਉਣਾ ਪੈਂਦਾ ਹੈ।
ਸਮੱਸਿਆ ਭਾਈ ਦੇਖੋ, ਹੁਣ ਜਿੱਦਾਂ ਬਰਸਾਤਾਂ ਆਉਂਦੀਆਂ ਆ, ਉਦਾਂ ਹੀ ਸਾਨੂੰ ਪਾਰ ਜੇ ਕੁਝ ਲੈਣ ਜਾਣਾ ਹੋਏ, ਸਮਾਨ ਵਗੈਰਾ, ਪਿੱਛੇ ਘਰ ਹੈਗੇ ਆ, ਉਧਰ ਜਾਣ ਦੀ ਬਹੁਤ ਤੰਗੀ ਆ।
ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਪਹਿਲੇ ਵੀ ਜਾਣੂ ਕਰਾਇਆ ਗਿਆ?
ਬਹੁਤ ਵਾਰੀ ਜੀ, ਇੱਕ ਵਾਰੀ ਨਹੀਂ, ਬਹੁਤ ਵਾਰੀ। ਸਾਡੀ ਉਮਰ ਵੀ 24-25 ਸਾਲ ਹੋ ਗਈ ਆ, ਉਦੋਂ ਦੀ ਦੇਖਦੇ ਹੀ ਪਏ ਆ, ਇੱਦਾਂ ਦੇ ਇੱਦਾਂ ਹੀ ਪਈ ਹੈ। ਇਹਦਾ ਕੋਈ ਹੱਲ ਨਹੀਂ ਹੋਇਆ ਅਜੇ ਤੱਕ।
ਕੀ ਮੰਗ ਕਰਦੇ?
ਮੰਗ ਇਹੋ ਕਿ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਏ ਇਹਨੂੰ, ਇੱਥੇ ਨਵੀਂ ਪੁਲੀ ਪਵਾਈ ਜਾਏ। ਤੇ ਬਾਕੀ ਸਰਕਾਰ ਅੱਗੇ ਇਹੋ ਹੈ ਕਿ ਹਾਦਸੇ ਬਹੁਤ ਹੁੰਦੇ ਆ ਇੱਥੇ। ਇਸ ਵਾਰੀ ਤੇ ਚਲੋ ਠੀਕ ਆ, ਅਜੇ ਤੱਕ ਤੇ ਕੋਈ ਹੋਇਆ ਨਹੀਂ। ਰੱਬ ਨਾ ਹੀ ਕਰੇ ਤਾਂ ਨਾ ਹੀ ਹੋਣਾ ਚਾਹੀਦਾ ਕੋਈ।